ਬਠਿੰਡਾ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਬੁਰਜ ਮਹਿਮਾ ਦੇ ਨਜ਼ਦੀਕ ਰਾਤੀ ਇੱਕ ਥਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਾ ਕੇ ਅੱਗ ਤੇ ਕਾਬੂ ਪਾਇਆ। ਉਸ ਸਮੇਂ ਤੱਕ ਗੱਡੀ ਸੜ ਕੇ ਸੁਆਹ ਹੋ ਗਈ, ਪਰ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਪੀੜਤਾਂ ਨੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਅਤੇ ਕਿਹਾ ਕਿ ਜੋ ਦਸ ਪੰਦਰਾਂ ਮਿੰਟ ਦਾ ਬਠਿੰਡੇ ਤੋਂ ਫਾਇਰ ਬ੍ਰਿਗੇਡ ਦਾ ਰਸਤਾ ਹੈ, ਉਹ ਗੱਡੀ ਪਚਵੰਜਾ ਮਿੰਟਾਂ 'ਚ ਪਹੁੰਚੀ ਹੈ। ਉਹਨਾਂ ਇਹ ਵੀ ਕਿਹਾ ਕਿ ਜੋ ਸਰਕਾਰ ਵੱਲੋਂ ਰੋਡ ਸੇਫਟੀ ਗੱਡੀਆਂ ਲਾਈਆਂ ਗਈਆਂ ਹਨ, ਉਹ ਵੀ ਨਹੀਂ ਪਹੁੰਚੀ। ਫਾਇਰ ਬ੍ਰਿਗੇਡ ਅਧਿਕਾਰੀਆਂ ਨੇ ਦੱਸਿਆ ਕਿ ਜਦ ਸਾਨੂੰ ਫੋਨ ਆਇਆ ਤਾਂ ਕਿ ਬੁਰਜ ਮਹਿਮਾ ਦੇ ਬੱਸ ਸਟੈਂਡ ਤੇ ਇੱਕ ਗੱਡੀ ਨੂੰ ਅੱਗ ਲੱਗ ਗਈ, ਤਾਂ ਇੱਕ ਮਿੰਟ ਦੇ ਵਿੱਚ ਵਿੱਚ ਅਸੀਂ ਉੱਥੋਂ ਗੱਡੀ ਰਵਾਨਾ ਕਰ ਦਿੱਤੀ ਅਤੇ ਤਕਰੀਬਨ ਅਠਾਰਾਂ ਮਿੰਟ ਵਿੱਚ ਗੱਡੀ ਮੌਕੇ ਤੇ ਪਹੁੰਚ ਗਈ। ਸਾਡੇ ਕਰਮਚਾਰੀਆਂ ਨੇ ਆਪਣੀ ਜਾਨ ਤੇ ਖੇਲ ਕੇ ਅੱਗ ਤੇ ਕਾਬੂ ਪਾਇਆ, ਪਰ ਲੋਕਾਂ ਵੱਲੋਂ ਸਾਡੇ ਕਰਮਚਾਰੀਆਂ ਨੂੰ ਘੇਰ ਕੇ ਕੁੱਟਮਾਰ ਵੀ ਕੀਤੀ ਗਈ। ਉਹਨਾਂ ਕਿਹਾ ਕਿ ਹੁਣ ਮੌਕੇ ਤੇ ਅਧਿਕਾਰੀ ਪਹੁੰਚ ਰਹੇ ਹਨ ਅਤੇ ਉਹਨਾਂ ਵੱਲੋਂ ਆਪਣੀ ਕਾਰਵਾਈ ਕੀਤੀ ਜਾਵੇਗੀ। ਫਾਇਰ ਬ੍ਰਿਗੇਡ ਅਧਿਕਾਰੀਆਂ ਨੂੰ ਪੁੱਛਿਆ ਗਿਆ ਕਿ ਪੀੜਤ ਲੋਕਾਂ ਦਾ ਕਹਿਣਾ ਹੈ ਕਿ ਗੱਡੀ ਪਚਵੰਜਾ ਮਿੰਟ ਵਿੱਚ ਪਹੁੰਚੀ ਹੈ, ਤਾਂ ਉਹਨਾਂ ਕਿਹਾ ਕਿ ਇਹ ਝੂਠ ਬੋਲਿਆ ਜਾ ਰਿਹਾ ਹੈ, ਕਿਉਂਕਿ ਸੱਤ ਵੱਜ ਕੇ ਸੈਂਤੀ ਮਿੰਟ ਤੇ ਕਾਲ ਆਈ ਸੀ ਅਤੇ ਤੁਰੰਤ ਗੱਡੀ ਰਵਾਨਾ ਹੋ ਗਈ। ਅੱਗ ਤੇ ਕਾਬੂ ਪਾਉਣ ਤੋਂ ਬਾਅਦ ਅੱਠ ਵੱਜ ਕੇ ਪੰਜ ਮਿੰਟ ਤੇ ਮੁਲਾਜ਼ਮਾਂ ਵੱਲੋਂ ਅੱਗ ਬੁਝਾਉਣ ਦੀ ਗਰੁੱਪ ਵਿੱਚ ਵੀਡੀਓ ਵੀ ਅਪਲੋਡ ਕੀਤੀ ਗਈ ਹੈ, ਜੋ ਕਿ ਔਨ ਰਿਕਾਰਡ ਹੈ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ। ਉਹ ਜਿਹੜਾ ਕਹਿੰਦਾ ਸੀ ਮੈਂ ਬਦਲਾਅ ਕਰੂੰਗਾ, ਓਏ ਓਏ ਪਚਵੰਜਾ ਮਿੰਟਾਂ 'ਚ ਗੱਡੀ ਪਹੁੰਚੀ ਆ, ਪੰਦਰਾਂ ਮਿੰਟਾਂ 'ਚ ਜਿਹੜੀ ਪਹੁੰਚਣੀ ਚਾਹੀਦੀ ਬਾਰਾਂ ਮਿੰਟਾਂ 'ਚ ਪਹੁੰਚੀ ਸੀ। ਉਹ ਪੰਦਰਾਂ ਮਿੰਟਾਂ 'ਚ ਪਹੁੰਚੀ ਅੱਗ ਬੁਝਾਉਣ ਵਾਲੀ। ਉਹ ਵੱਡੇ ਬਦਲਾਅ ਵਾਲੇ ਨੂੰ ਪੁੱਛਣਾ ਚਾਹੁੰਦੇ ਆ।
ਇਹ ਤਾਂ ਹੈ ਵੀ ਮੇਨ ਰੋਡ ਆ ਬਾਈ ਜੀ।
ਉਹ ਭਗਵੰਤ ਮਾਨ, ਮੇਨ ਰੋਡ ਆ ਇਹ। ਦਸ ਤੋਂ ਬਾਰਾਂ ਮਿੰਟਾਂ ਦੇ ਵਿੱਚ ਗੱਡੀ ਵੈਸੇ ਤਾਂ ਆ ਜਾਣੀ ਚਾਹੀਦੀ ਸੀ, ਨਹੀਂ ਤਾਂ ਪੰਦਰਾਂ ਮਿੰਟ ਅਖੀਰ ਸੀ, ਪਚਵੰਜਾ ਮਿੰਟਾਂ 'ਚ ਪਹੁੰਚੀ ਐ। ਵੱਡੇ ਭਗਵੰਤ ਮਾਨ ਦੀ ਜਿਹੜਾ ਬਦਲਾਅ ਚਾਹੁੰਦਾ ਸੀ, ਉਹ ਬਦਲਾਅ ਬਦਲਾ ਕਰਕੇ ਠੱਗ ਗਿਆ ਸਾਨੂੰ। ਰੋਏ ਤੂੰ ਭਗਵੰਤ ਮਾਨ, ਉਹ ਤੇਰੇ ਬੇੜਾ ਗਰਕ ਹੋ ਜਾਏ। ਉਹ ਸੱਚੇ ਪਾਤਸ਼ਾਹ ਤੈਨੂੰ ਕਦੇ ਮੰਗਦੇ ਨੂੰ ਖੈਰ ਨਾ ਦੇਵੇ। ਉਹ ਭਗਵੰਤ ਮਾਨ, ਉਹ ਸਾਡੇ ਜੇ ਕੁਦਰਤੀ ਬੱਚੇ ਵਿੱਚ ਹੁੰਦੇ।
ਗੰਦੀ ਸਰਕਾਰ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗੰਦੀ ਸਰਕਾਰ।
ਬੁਰਜ ਮਹਿਮਾ ਦਾ ਪੱਤਰਕਾਰ ਆ, ਉਹ ਦੇਉਣ ਵਾਲੇ ਦਾ ਨੰਬਰ ਲੱਗਿਆ ਨਹੀਂ ਉਹਦਾ। ਸਾਨੂੰ ਸਾਨੂੰ ਐ ਦੱਸੋ, ਤੁਸੀਂ ਤੁਸੀਂ ਜਵਾਬ ਦੇ ਦਿਓ ਵੀ ਜਿਹੜੀ ਹਾਈਟੈਕ ਤੇ ਗੱਡੀ ਹੁੰਦੀ ਹੈ, ਮੰਨ ਲਓ ਕਿ ਅੱਗ ਬੁਝਾਉਣ ਵਾਲੀ, ਉਹ ਆਈ? ਤੁਸੀਂ ਦੱਸ ਜਾਂ ਹਾਂ ਕਹੋ ਜਾਂ ਨਾ ਕਹੋ, ਜਾਂ ਹਾਂ ਕਹੋ ਜਾਂ ਨਾ ਕਹੋ। ਨਹੀਂ ਨਹੀਂ, ਚਲ ਕੋਈ ਨਾ।
ਇਹ ਫਾਇਰ ਬ੍ਰਿਗੇਡ ਚੋਂ ਫਾਇਰ ਬ੍ਰਿਗੇਡ ਚੋਂ ਆਈ, ਪਚਵੰਜਾ ਮਿੰਟਾਂ ਚ ਆਈ।
ਨਹੀਂ ਜੀ, ਆਪਾਂ ਤਾਂ ਉਹਦੀ ਗੱਲ ਕਰਦੇ ਹਾਂ ਜਿਹੜੀ ਜਾਨ ਬਚਾਉਣ ਵਾਲੀ ਭੇਜਦਾ ਹੁੰਦਾ ਇਹ, ਜਿਹੜੀ ਕਹਿੰਦਾ ਹੁੰਦਾ ਫੋਰਚੂਨਰ ਵਾਲੇ ਪਿੱਕੇ ਦਿੱਤੇ ਆ, ਉਹ ਉਹਦੀ ਗੱਲ ਕਰਦੇ ਆ ਜੀ। ਉਹ ਉਹ ਹਜੇ ਤਾਈਂ ਨਹੀਂ ਆਈ, ਉਹਦੀ ਗੱਲ ਕਰਦੇ ਆ ਅਸੀਂ।
ਕੀ ਕਾਰਨ ਕੀ ਬਣਿਆ ਜੀ ਅੱਗ ਦਾ?
ਪਚਵੰਜਾ ਮਿੰਟਾਂ ਬਾਅਦ
ਇੱਥੇ ਆ ਜਾ ਬੰਦੇ ਲੈ ਕੇ।
ਅੱਗ ਦਾ ਕਾਰਨ ਕੀ ਬਣਿਆ ਬਾਈ ਜੀ?
ਪਿੱਕਾ ਹਾਈਟੈਕ ਤੇ ਖੜਾ ਹੁੰਦਾ, ਹਜੇ ਤਾਈਂ ਨਹੀਂ ਆਇਆ।
ਬਾਈ ਜੀ, ਕੀ ਕਾਰਨ ਬਣਿਆ ਅੱਗ ਦਾ?
ਕਾਰਨ ਬਾਈ ਜੀ, ਅੱਗ ਲੱਗ ਗਈ ਗੱਡੀ ਨੂੰ, ਬੱਚੇ ਆਈ ਜਾਂਦੇ ਸੀ, ਮੇਰੇ ਬੇਟੇ ਸੀਗੇ।
ਠੀਕ ਹੈ ਜੀ।
ਜਦੋਂ ਅੱਗ ਲੱਗ ਗਈ, ਇਹਨਾਂ ਨੇ ਸਾਨੂੰ ਫੋਨ ਕਰਿਆ ਬੇਟਿਆਂ ਨੇ।
ਠੀਕ ਹੈ।
ਮੇਰਾ ਇੱਕ ਬੇਟਾ ਗੱਡੀ ਲੈ ਕੇ ਅੰਦਰੋਂ ਅੱਗੋਂ ਭੱਜਿਆ।
ਕਿਹੜਾ ਪਿੰਡ ਕਿਹੜਾ ਬਾਈ ਜੀ ਆਪਣਾ?
ਕਿਰੀ ਨਾਲ ਸੰਗਲਾ ਪਿੰਡ ਆ, ਬੁਰਜ ਦੇ ਅੱਡੇ ਤੇ ਹੈਗੀ ਆ ਇਹ।
ਠੀਕ ਹੈ।
ਮੇਰਾ ਬੇਟਾ ਇੱਕ ਗੱਡੀ ਲੈ ਕੇ ਭੱਜਿਆ, ਮੈਂ ਕਿਹਾ ਵੀ ਇੱਕ ਕਹੀ ਲੈ ਜਾ, ਇੱਕ ਬਾਲਟੀ ਲੈ ਜਾ ਕੋਈ, ਉਹਨੇ ਰੱਖ ਲਈ ਗੱਡੀ ਚਲਾ ਭੱਜਿਆ। ਉਸ ਤੋਂ ਬਾਅਦ ਪਾਪ- ਉਹਨੇ ਮੈਨੂੰ ਕਿਹਾ, ਪਾਪਾ ਜੀ ਅੱਗ ਜ਼ਿਆਦਾ ਵੱਧ ਗਈ, ਛੇਤੀ ਆਓ।
ਠੀਕ ਹੈ।
ਫਿਰ ਮੈਂ ਪੰਪ ਵਾਲੇ ਨੂੰ ਕਿਹਾ, ਯਾਰ ਤੂੰ ਸਿਲੰਡਰ ਚੱਕੋ।
ਹਾਂ।
ਮਗਰੇ ਗੱਡੀ ਲੈ ਕੇ ਮੈਂ ਆ ਗਿਆ।
ਠੀਕ ਹੈ।
ਮਗਰੇ ਜੋ ਗੱਡੀ ਲੈ ਕੇ ਸਿਲੰਡਰ ਲੈ ਕੇ ਆਇਆ, ਉਦੋਂ ਨੂੰ ਅੱਗ ਇੰਨੀ ਕੁ ਤੇਜ਼ ਹੋ ਗਈ ਸੀ ਵੀ ਅੱਗ ਬੁਝ ਨਹੀਂ ਸਕਦੀ।
ਠੀਕ ਹੈ।
ਲੈ ਲਈ ਬੰਦੇ।
ਤੇ ਉਸ ਤੋਂ ਬਾਅਦ ਦੇ ਵਿੱਚ ਪਚਵੰਜਾ ਮਿੰਟਾਂ ਬਾਅਦ ਫਾਇਰ ਬ੍ਰਿਗੇਡ ਆਈ ਇਹਨਾਂ ਦੀ, ਜਦੋਂ ਫੋਨ ਕਰਿਆ।
ਠੀਕ ਹੈ।
ਇਹ ਭੰਡ ਸਰਕਾਰ ਦੀ ਇੱਕ ਬਹੁਤ ਵੱਡੀ ਮਿਹਨਤ ਹੈ, ਜਿਹੜੀ ਕਹਿੰਦਾ ਹੁੰਦਾ ਸੀਗਾ ਬਦਲਾਅ ਬਦਲਾਅ ਬਦਲਾਅ, ਪਚਵੰਜਾ ਮਿੰਟਾਂ ਬਾਅਦ ਬਠਿੰਡਿਓਂ ਜਿਹੜੀ ਪੰਦਰਾਂ ਤੋਂ ਸਤਾਰਾਂ ਬਾਰਾਂ ਮਿੰਟਾਂ ਚ ਆ ਸਕਦੀ ਸੀ, ਪਚਵੰਜਾ ਮਿੰਟਾਂ ਚ ਆਈ ਹੈ।
ਠੀਕ ਹੈ।
ਇਹ ਭੰਡ ਸਰਕਾਰ ਦੀ ਅਹ, ਇਹ ਅੱਗ ਬੁਝਾਉਣ ਵਾਲੀ ਫਾਇਰ ਬ੍ਰਿਗੇਡ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਬਾਈ ਜੀ?
ਜਾਨੀ ਨੁਕਸਾਨ ਤੋਂ ਬਚ ਗਏ, ਪ੍ਰਮਾਤਮਾ ਦੀ ਮਿਹਰ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਪਰਮਾਤਮਾ ਪਰ ਰੌਲਾ ਇਹ ਹੈ ਵੀ ਜਿਹੜਾ ਕਹਿੰਦਾ ਸੀ ਮੈਂ ਬਦਲਾਅ ਕਰੂੰ, ਮੈਂ ਬਦਲਾਅ ਕਰੂੰ, ਅਕਾਲੀਆਂ ਨੂੰ ਭੰਡਦਾ ਸੀ, ਕਾਂਗਰਸ ਨੂੰ ਭੰਡਦਾ ਸੀ, ਸਾਰਿਆਂ ਨੂੰ ਭੰਡਦਾ ਸੀ, ਹੁਣ ਤੇਰੇ ਬਦਲਾਅ 'ਚ ਕੀ ਫਰਕ ਆ?
ਚਲੋ, ਸ਼ੁਕਰ ਹੈ। ਠੀਕ ਠੀਕ ਹੈ ਜੀ, ਠੀਕ ਹੈ।
ਓਏ ਓਏ ਭਗਵੰਤ ਮਾਨ, ਓ ਸੁਣ ਲਾ ਮੇਰੀ ਵੀ ਗੱਲ, ਮੇਰੇ ਜੇ ਪੁੱਤ ਕਿਤੇ ਵਿੱਚ ਹੁੰਦੇ, ਜੇ ਅੱਜ ਕਿਤੇ ਮੱਚ ਜਾਂਦੇ ਉਹ ਤੈਥੋਂ ਸੀ।
ਚੱਲ।
ਉਹ ਵੱਡਿਆ ਭਗਵੰਤ ਮਾਨ, ਉਹ ਵੱਡਿਆ ਬਦਲਾਅ ਵਾਲਿਆ।
ਚਲੋ ਕੋਈ
ਹਾਂਜੀ ਯਾਰ।
ਘਬਰਾਓ।
ਮੇਰਾ ਨਾਮ ਦੇਵ ਸਿੰਘ ਹੈ ਜੀ।
ਹਾਂਜੀ ਸਰ, ਰਾਤੀ ਕੀ ਮਾਮਲਾ ਕੀ ਹੈਗਾ ਜੀ ਉੱਥੇ ਮੁਕਤਸਰ ਰੋਡ ਤੇ ਗੱਡੀ ਦਾ?
ਸਾਨੂੰ ਜੀ ਸੱਤ ਵੱਜ ਕੇ ਸੈਂਤੀ ਮਿੰਟ ਤੇ ਕਾਲ ਆਈ ਕਿ ਮੁਕਤਸਰ ਰੋਡ ਤੇ ਪਿੰਡ ਬੁਰਜ ਮਹਿਮਾ ਦੇ ਨੇੜੇ ਤੇ ਇੱਕ ਥਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ।
ਜੀ।
ਅਸੀਂ ਮੌਕੇ ਤੇ ਜਦੋਂ ਕਾਲ ਸੁਣੀ, ਅਸੀਂ ਨਾਲ ਦੀ ਨਾਲ ਆਪਣੀ ਗੱਡੀ ਟਰਨ ਆਊਟ ਕਰਤੀ ਸਿਰਫ ਇੱਕ ਮਿੰਟ ਦੇ ਵਿੱਚ ਵਿੱਚ। ਗੱਡੀ ਟਰਨ ਆਊਟ ਤੋਂ ਬਾਅਦ ਸਾਡੀ ਗੱਡੀ ਉੱਥੇ ਲਗਭਗ ਅਠਾਰਾਂ ਮਿੰਟਾਂ ਦੇ ਵਿੱਚ ਪਹੁੰਚ ਗਈ। ਅਠਾਰਾਂ ਮਿੰਟਾਂ ਦੇ ਵਿੱਚ ਪਹੁੰਚ ਕੇ ਅਸੀਂ ਉਸ ਅੱਗ ਤੇ ਕਾਬੂ ਪਾਇਆ ਗਿਆ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਰ ਕੀਤਾ ਹੈਗਾ ਵੀ ਪਚਵੰਜਾ ਮਿੰਟ ਦੇ ਵਿੱਚ ਗੱਡੀ ਪਹੁੰਚੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਾਡੇ ਕੋਲੇ ਸਾਰਾ ਰੋਜ਼ਨਾਮਚਾ ਲੱਗਿਆ ਆ ਔਨ ਰਿਕਾਰਡ। ਅਸੀਂ ਸਾਡੀ ਜਿਹੜੀ ਕਾਲ ਹੈਗੀ ਉਹ ਨੋਟ ਕੀਤੀ ਜਾਵੇ, ਸੱਤ ਵੱਜ ਕੇ ਸੈਂਤੀ ਮਿੰਟ ਤੇ ਸਾਨੂੰ ਸੂਚਨਾ ਮਿਲੀ ਹੈ, ਅਠੱਤੀ ਤੇ ਸਾਡੀ ਗੱਡੀ ਦੀ ਰਵਾਨਗੀ ਹੈ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਕਰਮਚਾਰੀ ਸੀ ਫਾਇਰ ਦੇ ਫਾਇਰ ਦੇ ਉਹਨਾਂ ਨੇ ਜਾ ਕੇ ਉੱਥੇ ਅੱਗ ਕੰਟਰੋਲ ਕਰਕੇ ਸਾਡੀ ਵੀਡੀਓ ਪਾਈ ਆ ਉਹਨਾਂ ਨੇ ਗਰੁੱਪ ਦੇ ਵਿੱਚ। ਸਾਡਾ ਸਿਸਟਮ ਚੱਲਦਾ ਹੈਗਾ ਔਨ ਰੋਡ, ਸਾਰੇ ਜਿੰਨੇ ਮੁਲਾਜ਼ਮ ਆ ਸਾਰਿਆਂ ਕੋਲੇ ਗਰੁੱਪ ਦੇ ਵਿੱਚ ਉਹ ਫੋਟੋ ਪਾਉਂਦੇ ਹੈਗੇ। ਇਹੀ ਸਾਡੀ ਫੋਟੋ ਚੰਡੀਗੜ੍ਹ ਸਾਡੇ ਹੈੱਡਕੁਆਟਰ ਜਾਂਦੀ ਹੈ, ਅਸੀਂ ਉੱਥੇ ਪਹੁੰਚ ਪਹੁੰਚਦੀ ਕਰਦੇ ਹੈਗੇ ਵੀ ਇੱਥੇ ਅਮ, ਵੀ ਕਿਹੜੀ ਕਿਹੜੀ ਜਗ੍ਹਾ ਤੇ ਅੱਗ ਲੱਗੀ ਹੈ। ਸਾਡਾ ਡੇਲੀ ਦਾ ਰਿਕਾਰਡ ਜਾਂਦਾ ਉਹਨਾਂ ਕੋਲੇ। ਅੱਠ ਵੱਜ ਕੇ ਪੰਜ ਮਿੰਟ ਤੇ ਅੱਗ ਬੁਝਾਉਣ ਤੋਂ ਬਾਅਦ ਅੱਠ ਪੰਜ ਪੰਜ ਤੇ ਸਾਡੀ ਉਹਦੀ ਅ, ਮਤਲਬ ਮੂਵੀ ਬਣੀ ਹੋਈ ਆ, ਉਹ ਵੀਡੀਓ ਬਣੀ ਆ, ਮੁੰਡੇ ਨੇ ਬਣਾਈ ਹੈਗੀ, ਉਹ ਸਾਡੇ ਮਤਲਬ ਸਾਡੇ ਕੋਲ ਹੈਗੀ ਆ, ਉਹ ਰਿਕਾਰਡ ਦੇ ਵਿੱਚ ਸਾਡੇ ਕੋਲ ਹੈ।
ਸਰ, ਜਿਸ ਤਰ੍ਹਾਂ ਲੋਕਾਂ ਨੇ ਰੋਸ ਜ਼ਾਹਿਰ ਕੀਤਾ, ਉਹਦਾ ਪਿੱਛੇ ਕੀ ਕਾਰਨ ਹੋ ਸਕਦਾ ਤੁਹਾਡੇ ਮੁਤਾਬਿਕ?
ਇਹ ਤਾਂ ਜੀ ਮੁੱਦੇ ਉਹਨਾਂ ਦੇ ਆਪਦੇ ਪਰਾਲੀ ਦੇ ਮੁੱਦੇ ਆ ਜੀ। ਉਹ ਸਾਡੀ ਉਹਦੇ ਮੁੱਦਿਆਂ ਦੇ ਵਿੱਚ ਲੈ ਕੇ ਸਾਡੀ ਗੱਡੀ ਨੂੰ ਘੇਰ ਲਿਆ। ਜਿਹੜਾ ਸਾਡੇ ਮਤਲਬ ਮੁਲਾਜ਼ਮ ਸੀਗੇ ਫਾਇਰ ਦੇ, ਉਹਨਾਂ ਦੇ ਕੁੱਟਮਾਰ ਵੀ ਕੀਤੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਕੀ ਉਹਨਾਂ ਉੱਤੇ ਕੋਈ ਕੋਈ ਐਕਸ਼ਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਸਾਡੇ ਆਫੀਸਰ ਆਉਣਗੇ ਜੀ। ਅਸੀਂ ਤਾਂ ਇਹੀ ਮੰਗ ਕਰਦੇ ਆਂਗੇ ਵੀ ਅਸੀਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਅਸੀਂ ਸਾਨੂੰ ਮਤਲਬ ਸਰਕਾਰ ਨੇ ਰੱਖਿਆ ਹੋਇਆ ਹੈ। ਅਸੀਂ ਜਦੋਂ ਵੀ ਸਾਨੂੰ ਕਾਲ ਆਉਂਦੀ ਹੈ, ਅਸੀਂ ਆਪਣੀ ਜਾਨ ਤਲੀ 'ਤੇ ਧਰ ਕੇ ਅਗਲੇ ਦਾ ਸੋਚ ਕੇ ਚੱਲਦੇ ਹਾਂ ਵੀ ਅਗਲੇ ਦਾ ਜਾਨੀ ਜਾਂ ਮਾਲੀ ਦਾ ਨੁਕਸਾਨ ਨਾ ਹੋਵੇ। ਅਸੀਂ ਇਹ ਬਹੁਤ ਸਪੀਡ ਨਾਲ ਗੱਡੀ ਗਈ ਹੈ, ਅਠਾਰਾਂ ਮਿੰਟਾਂ ਦੇ ਵਿੱਚ ਅਠਾਰਾਂ ਵੀਹ ਕਿਲੋਮੀਟਰ ਕਵਰ ਕੀਤਾ, ਸਤਾਈ ਮਿੰਟਾਂ ਦੇ ਵਿੱਚ ਸਾਰੀ ਕਾਰਵਾਈ ਕਰਤੀ, ਉਹਦੀ ਅੱਗ ਬੁਝਾਤੀ। ਫਿਰ ਵੀ ਲੋਕਾਂ ਨੇ ਪਚਵੰਜਾ ਮਿੰਟ ਤੱਕ, ਸਾਡੇ ਕੋਲ ਔਨ ਰਿਕਾਰਡ ਸਾਰਾ ਕੁਝ ਪਿਆ ਗਾ।